ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ jass salina vlog ਤੇ। ਸੋ ਅੱਜ ਸਾਡੀ ਚੜ੍ਹਾਈ ਦੇਖ ਕੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ, ਐਸ਼ ਵੀ ਤਿਆਰ ਆ, ਅਸੀਂ ਕਿਤੇ ਜਾ ਰਹੇ ਹੋਵਾਂਗੇ। ਸੋ ਤੁਸੀਂ ਸਹੀ ਸੋਚਿਆ, ਅਸੀਂ ਚੱਲੇ ਹਾਂ। ਮੈਂ ਅੱਜ ਪੇਕੇ ਘਰ ਚੱਲੀ ਹਾਂ ਆਪਦੀ। ਸੋ ਤਾਂ ਹੀ ਮੈਂ ਜ਼ਿਆਦਾ ਖੁਸ਼ ਹਾਂ। ਇੱਧਰ ਮੂਡ ਆਫ ਹੀ ਹੋਣਾ ਇਹਨਾਂ ਦਾ, ਮੂੰਹ ਤਾਂ ਐਂ ਹੁੰਦਾ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਹੋ? ਤੇ ਅੱਜ ਵਾਲੀ
ਐਸ਼ ਮੈਨੂੰ ਵੀ ਬਹੁਤ ਜ਼ਿਆਦਾ ਚਾਅ ਚੜਿਆ ਹੋਇਆ। ਦੇਖੋ ਐਸ਼ ਕਿੰਨਾ ਟੱਪੀ ਜਾਂਦੀ ਆ।
ਨਹੀਂ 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 ਨਹੀਂ, ਕੀ ਕਹਿੰਦੇ ਹੁੰਦੇ ਆ, ਆਪਾਂ ਕਿਹੜਾ ਘੱਟ ਆ ਕਿਸੇ ਤੋਂ, ਆਪਾਂ ਸਹੁਰੇ ਚੱਲੇ ਆ। ਅਰੇ ਆਪਾਂ ਐਨਕ ਊਣਕ ਲਾ ਕੇ ਜਾਵਾਂਗੇ, ਆ ਕੀ ਗੱਲ ਥੋੜੀ ਆ, ਲੈ, ਸਾਡੀ ਭੇਜਤਾ ਯਾਰ।
ਹੂੰ ਹੂੰ
ਸੋ ਦੱਸਿਓ ਬਈ ਲੁੱਕ ਦੱਸਿਓ ਘੈਂਟ ਲੱਗਦੀ ਆ?
ਸੋ
ਲੱਗਦਾ ਇਹ ਪੱਕਾ ਸਹੁਰੇ ਜਾਣ ਵਾਲਾ।
ਯੈਸ, ਐਸ਼ ਮੁੱਟੂ।
ਅਤੇ ਆਹ ਕੀ ਚੱਕੀ ਫਿਰਦਾ? ਲਿਆ ਲੈਸਾਂ ਦੇ ਬੰਡਲ ਚੱਕੀ ਫਿਰਦਾ। ਇਹ ਤਾਂ ਨਹੀਂ ਪਿੰਡ ਲੈ ਕੇ ਜਾਣੀਆਂ ਐਸ਼? ਹੈਂ, ਲੈ ਜਾਣੀਆਂ ਪਿੰਡ? ਕਿੱਥੇ ਨਾਨਕੇ ਚੱਲੇ ਆ? ਸੋ 2 ਦਿਨ ਵਾਸਤੇ ਐਸ਼ ਦੇ ਹੋ ਗਿਆ ਪੇਪਰ, ਤੇ ਪੇਪਰ ਹੋ ਗਿਆ ਖਤਮ।
Thank you.
ਹੁਣ ਪਾਸ ਹੋਣਾ ਨਾ ਹੋਣਾ ਰੱਬ ਦੇ ਡਿਪੈਂਡ ਕਰਦਾ ਕੀ ਹੋਣਾ ਹਨਾ, ਪਰ ਬੱਚੇ ਛੋਟੇ ਆ ਵੈਸੇ ਪੜ੍ਹਦੇ ਚੰਗਾ ਤੇ ਪਾਸ ਤਾਂ ਹੋ ਹੀ ਜਾਣਾ। ਤੇ ਹੁਣ ਛੁੱਟੀਆਂ ਮਿਲ ਗਈਆਂ ਸੀ, 2 ਕੁ ਛੁੱਟੀਆਂ, ਉਹ ਤੋਂ ਬਾਅਦ ਕਲਾਸਾਂ ਸ਼ੁਰੂ ਹੋ ਜਾਣੀਆਂ ਤੇ ਫਿਰ ਬੱਚਿਆਂ ਨੂੰ
ਸੋ ਸਾਨੂੰ ਇੱਦਾਂ ਸੀ ਕਿ ਆਪਾਂ ਜਾ ਆਈਏ ਥੋੜਾ। ਮੈਂ ਗਈ ਨਹੀਂ ਸੀਗੀ, ਜੂਨ 'ਚ ਗਈ ਸੀ ਛੁੱਟੀਆਂ 'ਚ, ਉਸ ਤੋਂ ਬਾਅਦ ਸਾਡੇ ਤੋਂ ਜਾਇਆ ਨਹੀਂ ਗਿਆ। ਸੋ ਹੁਣ ਮੈਨੂੰ ਸੀਗਾ ਮੈਂ ਜਾ ਆਵਾਂ, ਵਿੱਚ ਟਾਈਮ ਹੈਗਾ, ਦੋ ਛੁੱਟੀਆਂ ਹੈਗੀਆਂ ਵਾ, ਤੇ ਇੱਧਰੋਂ ਵੀ ਮੈਂ ਥੋੜੀ ਜਿਹੀ ਬ੍ਰੇਕ ਲੈ ਲਈ ਆ। ਸਾਰਾ ਕੰਮ ਸਾਰਾ ਕਾਰੀਗਰਾਂ ਨੂੰ ਸਮਝਾ ਕੇ ਚੱਲੀ ਆ। ਮੈਂ ਕਿਹਾ ਫਟਾਫਟ ਉਦੋਂ ਤੱਕ ਮੇਰੇ ਆਉਣ ਤੱਕ ਕਰ ਲੈਣਗੇ। ਲਓ ਜੀ ਐਸ਼ ਇੱਥੇ ਰੱਖ ਦੋ ਪੁੱਤ।
ਸਹੀ ਹੈ, ਬੱਚਿਆਂ ਨੂੰ ਛੁੱਟੀਆਂ ਹੋਣ ਤੇ ਘਰ ਵਾਲੀਆਂ ਪੇਕੇ ਨਾ ਜਾਣ, ਇਹ ਕਦੇ ਹੋ ਨਹੀਂ ਸਕਦਾ ਹੈਂ।
ਹੂੰ ਹੂੰ
ਹੁਣ ਤੂੰ ਲੈਸਾਂ ਦੇ ਸਾਰੇ ਖੋਲ ਖੋਲ ਸਿੱਟੀ ਜਾ ਚੰਗਾ। ਸੋ ਆਪਣੇ ਸ਼ੋਰੂਮ ਦੇ ਵਿੱਚ ਕਾਫੀ ਜ਼ਿਆਦਾ ਇੱਧਰ ਦਿਖਾ ਨਹੀਂ ਸਕਦੇ ਤੁਹਾਨੂੰ, ਸੋ ਝੋਲੇ ਭਰੇ ਪਏ ਆ।
ਉਹ ਥੋੜਾ ਜਿਹਾ ਨਾ ਟਿਕਾਉਣ ਵਾਲਾ ਸਮਾਨ ਲਿਆ ਕੇ ਉਵੇਂ ਹੀ ਰੱਖਿਆ ਪਿਆ ਵਾ।
ਸੋ
ਸੋ ਥੋੜਾ ਜਿਹਾ ਸਮਾਨ ਰਹਿ ਗਿਆ, ਇੱਕ ਦੋ ਚੀਜ਼ਾਂ ਜਿਹੀਆਂ ਰਹਿ ਗਈਆਂ ਆਪਣੀਆਂ ਲਿਆਉਣ ਵਾਲੀਆਂ, ਫਿਰ ਕੰਪਲੀਟ ਹੋ ਜਾਊਗਾ ਬੁਟੀਕ ਦਾ ਵੀ।
ਜਦੋਂ ਨਾ ਇੱਕ ਤਾਂ ਸੈਟਿੰਗਾਂ ਰਹਿ ਗਈਆਂ ਇੱਥੇ ਲਾ ਕੇ ਲਿਆ ਕੇ ਲਾਉਣ ਵਾਲੀਆਂ ਆਪਣੀਆਂ, ਤੇ ਇੱਕ ਮੇਨ ਆਪਣੀ ਚੇਅਰ ਰਹਿ ਗਈ ਬੈਕ ਸਾਈਡ ਤੇ, ਤੇ ਇੱਕ ਆਪਣਾ ਰਹਿ ਗਿਆ ਸੋਫਾ ਲਾਉਣ ਵਾਲਾ, ਜਿਹਦਾ ਮੰਨ ਕੇ ਚਲੋ ਸੋਫਾ ਹੀ ਬਣੂਗਾ, ਇਹ ਕੈਮਰੇ ਦੇ ਬੈਕ ਸਾਈਡ ਲੱਗੂਗਾ, ਉਹਦਾ ਬੈੱਡ ਵੀ ਬਣ ਜਾਇਆ ਕਰੂਗਾ। ਮੰਨ ਕੇ ਚਲੋ ਆਪਾਂ ਇੱਥੇ ਆਰਾਮ ਵੀ ਕਰਨਾ, ਆਰਾਮ ਵੀ ਕਰ ਸਕਦੇ ਹਾਂ। ਸੋ ਜਦੋਂ ਅਸੀਂ ਸ਼ੂਟਿੰਗ ਕਰਦੇ ਹਾਂ ਨਾ, ਕਈ ਵਾਰੀ ਥੱਕ ਜਾਈਦਾ ਇੱਥੇ, ਤੇ ਉਦੋਂ ਫਿਰ 10 ਮਿੰਟ ਬੈਠ ਜਾਂਦਾ, ਠੀਕ ਆ। ਤੇ ਇਹ ਸਾਡੀ ਹੈਗੀ ਰੋਜੀ ਰੋਟੀ, ਤੇ ਅਸੀਂ ਬਹਿ ਨਹੀਂ ਸਕਦੇ। ਓਕੇ, ਇਹ ਇਸੇ ਕਰਕੇ ਫਿਰ ਸਾਡੇ ਪੈਰ ਦੁਖਣ ਲੱਗ ਜਾਂਦੇ ਖੜ੍ਹ ਕੇ। ਸੋ ਫਿਰ ਉਹ ਆਪਾਂ ਹੁਣ ਜਲਦੀ ਉਹ ਲੈ ਕੇ ਆਵਾਂਗੇ। ਤੇ ਬਾਕੀ ਦੱਸੋ ਵੀ ਗ੍ਰਾਫਿਕ ਹੌਲੀ ਹੌਲੀ ਹੁਣ ਘੈਂਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਹਾਡਾ ਪਿਆਰ ਆ ਬਾਈ ਜੀ, ਹਨਾ। ਤੇ ਆਪਾਂ ਕਿੱਥੋਂ ਸਟਾਰਟ ਕੀਤਾ ਸੀ ਤੇ ਕਿੱਥੋਂ ਤਾਈਂ ਆਪਾਂ ਪਹੁੰਚੇ ਹੋ, ਤੁਹਾਡਾ ਪਿਆਰ ਆ, ਸਾਡਾ ਹਾਰਡ ਵਰਕ ਕਹਿ ਸਕਦੇ ਹਾਂ, ਉਸ ਪਰਮਾਤਮਾ ਦੀ ਮਿਹਰ ਕਹਿ ਸਕਦੇ ਹਾਂ। ਸੋ ਦਿਨ ਰਾਤ ਆਪਾਂ ਆਪਦੇ ਇੱਦਾਂ ਆਪਦੇ ਬਿਜ਼ਨਸ ਬਾਰੇ ਸੋਚਦੇ ਹਾਂ ਵੀ ਕਿੱਦਾਂ ਆਪਾਂ ਵਧਾਉਣਾ, ਹਨਾ, ਕਿੱਦਾਂ ਹੀ ਥੱਲੋਂ ਉੱਠ ਕੇ ਇੱਥੋਂ ਤੱਕ ਪਹੁੰਚੇ ਹਾਂ, ਹਨਾ। ਤੁਸੀਂ ਸਾਰੇ ਸਾਡੇ ਜਿਹੜੇ ਚਿਰ ਤੋਂ ਵਲੋਗ ਦੇਖਦੇ ਤੁਹਾਨੂੰ ਪਤਾ ਹੀ ਆ, ਹਨਾ। ਤੇ ਹੁਣ ਵੈਸੇ ਹੁਣ ਘਰ ਵਾਲੀਆਂ ਵੀ 3-4 ਹੋ ਗਈਆਂ, ਤਿੰਨ ਇੱਧਰ ਖੜੀ ਆ।
ਚਲੋ ਚਲੋ ਰਹਿਣ ਦਿਓ, ਤੁਸੀਂ ਸਟਾਰਟ ਹੋ ਜਾਂਦੇ। ਚਲੋ ਗੱਡੀ ਸਟਾਰਟ ਕਰੋ ਜਾ ਕੇ।
ਲੈ ਲੈ, ਤੇ ਫਿਰ ਹੁਣ ਸੱਚ ਸੁਣਿਆ ਨਹੀਂ ਜਾਂਦਾ, ਤਾਂ ਹੈਗੀਆਂ ਤਾਂ ਹੈਗੀਆਂ, ਮੈਂ ਮੁੱਕਰਦਾ ਹੋਵੇ ਖੜੀ ਆ। ਹਾਂ, ਮੇਰੀ ਫੇਵਰੇਟ ਆ ਬਈ ਇਹ। 1 ਨੰਬਰ, 2 ਨੰਬਰ ਤੇ 3 ਨੰਬਰ।
ਉਹ ਗੱਲ ਵੱਡੇ ਵਾਲੀ 3 ਨੰਬਰ ਨਹੀਂ, ਉਹਨੂੰ ਵੀ ਕਹੋ ਨਾ।
ਸੋ ਮਨਪ੍ਰੀਤ ਸੂਟ ਨਵਾਂ ਪਾ ਕੇ ਚੱਲੀ ਅੱਜ।
ਹਾਂ ਹੀ ਆ।
ਕਦੇ ਤਾਂ ਇਹ ਜੈਪੁਰ ਆਇਆ, ਕੱਲ ਜੈਪੁਰ ਜੀ ਵਾਲਾ ਪਾਇਆ ਸੀ ਹਨਾ। ਸੋ ਆਹ ਇਦਾਂ ਲੱਗਦਾ ਕਿ ਜਿੱਦਾਂ ਬੋਰੀ ਦਾ ਹੁੰਦਾ ਹਨਾ, ਸਟੱਫ ਪੂਰੀ ਤਰ੍ਹਾਂ ਜਿਹਦਾ।
ਹਾਂ,
ਲੈ ਜੀ ਕ੍ਰਿਸ਼ਨ ਤੂੰ ਰਹਿਣ ਦੇ, ਬਾਹਰ ਨੂੰ ਚੱਕਰੀ ਐ ਨਹੀਂ ਘੁੰਮਦੀ ਹੁੰਦੀ, ਐ ਘੁੰਮਦੀ ਹੁੰਦੀ ਐ, ਘੁੰਮਦੀ ਹੈ ਨਾ। ਹੁਣ ਤੂੰ ਰਹਿਣ ਦੇ, ਸਾਨੂੰ ਪਤਾ ਨਹੀਂ ਲੱਗਣਾਗਾ ਹਨਾ।
ਕਮਾ ਲਈ ਨਾ ਡੈਡੀ। ਚਲੋ ਚੱਲੀਏ ਐਸ਼, ਸੈਂਡਲ ਪਾਓ, ਚਲੋ ਚੱਲੀਏ, ਲੇਟ ਹੋ ਗਏ, ਲੇਟ ਹੋ ਗਏ, ਚਲੋ।
ਸੈਂਡਲ ਪਾਓ। ਵਾਹ, ਹੁਣ ਤਾਂ ਇਹਨੂੰ ਐਂ ਵੀ ਛੇਤੀ ਲੈ ਕੇ ਨਿਕਲ ਜਾ, ਪਿੰਡ ਪਹੁੰਚਾਂ ਹਨਾ।
ਹਾਂ, ਚਲੋ ਚਲੋ ਚਲੋ, ਲੇਟ ਹੋ ਗਏ।
ਠੀਕ ਆ, ਕਰੀਏ ਤਿਆਰੀ।
ਹੋਰ ਕੀ। ਹੂੰ ਹੂੰ।
ਲੈ ਫਿਰ ਵੀ ਮਿੱਤਰੋ, ਇਹ ਐਸ਼ ਕੌਣ ਆ? ਇਹ ਕੌਣ?
ਐਸ਼ ਦੀ ਤਾਂ ਡੋਲ ਆ।
ਇਹ ਹੈਗੀ ਆ ਮਾਸੀ ਪੁੱਤ ਹੈ ਮਨਪ੍ਰੀਤ, ਇਹਦੀ ਮਾਸੀ ਵੀ ਲੱਗੀ ਨਾ।
ਹੂੰ।
ਤੇ ਐਸ਼ ਆ ਕੀ ਆ? ਹੈ ਇਹ ਤੇਰੀ ਜੋਤੀ ਮਾਸੀ ਆ ਹੈ ਐਸ਼? ਹਾਂ, ਇਹ ਤੇਰੀ ਜੋਤੀ ਮਾਸੀ ਆ ਬਈ। ਹੈਲੋ, ਇਹ ਨਹੀਂ ਤੇਰੇ ਨਾਲ ਬੋਲਣਾ।
ਚਲੋ ਚੱਲੀਏ, ਆਪਾਂ ਲੇਟ ਹੋਈ ਜਾਂਦੇ ਹਾਂ।
ਕਰੀਏ ਤਿਆਰੀ।
ਹਾਂਜੀ, ਓਕੇ ਜੀ।
ਲਓ ਵੀ ਫਿਰ ਇੱਕ ਦੋ ਫੋਟੋਆਂ ਕਰ ਲਈਏ, ਤਿਆਰ ਹੋਏ ਆ। ਕਿਉਂਕਿ ਮੈਨੂੰ ਥੋੜ੍ਹਾ ਤਿਆਰ ਤੁਰ ਹੋਣ ਦਾ ਸ਼ੌਂਕ ਥੋੜ੍ਹਾ ਜਿਹਾ ਘੱਟ ਆ ਹਨਾ, ਤੇ ਥੋੜ੍ਹੇ ਆਪਦੇ ਕੰਮਾਂ ਕਾਰਾਂ 'ਚ ਬਿਜ਼ੀ ਹੋਈਦਾ ਹਨਾ। ਲਓ ਵੀ ਦੋਸਤੋ, ਗੱਡੀ ਆਪਣੀ ਵੀ ਸਵੇਰੇ ਸਵੇਰੇ ਧੋਤੀ ਸੀ, ਵੈਕਿਊਮ ਕਰਕੇ ਐਨ ਬਣਾਤੀ ਆ ਵਧੀਆ। ਤੇ ਗੱਡੀ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਸੀਗਾ, ਹੁਣ ਗੱਡੀ ਤੇ ਆ ਗਈ ਜਵਾਨੀ ਦੁਬਾਰਾ ਫੇਰ। ਸੋ ਚੀਜ਼ਾਂ ਲੈਣੀਆਂ ਸੌਖੀਆਂ, ਇਹਨਾਂ ਨੂੰ ਮੇਨਟੇਨ ਰੱਖਣਾ ਬੜਾ ਔਖਾ। ਚੱਲ ਗਏ ਦੁਪਹਿਰੇ ਹੈਂ, ਦੁਪਹਿਰੇ ਝੂਟਾ। ਓਏ ਆਹ ਸੀਹੇ ਦੁਪਹਿਰੇ ਕਿਹੜਾ ਝੂਟਾ ਹੁੰਦਾ ਤੇਰਾ ਇਹ? ਆਹ ਵੇਖ ਲਾ, 2 ਵੱਜ ਗਏ ਆ ਪੁੱਤ, ਚੱਲ ਗਏ। ਉਹ ਤੇਰੇ ਬੇਬੇ ਦੀ ਤੇਰੀ ਦੀ ਨਾ ਗੇਜ ਲਾਲ ਹੁੰਦੀ ਜਾਂਦੀ ਆ, ਤੇ ਇਦੂ ਪਹਿਲਾਂ ਆਪਣੀ ਹਨੇਰੀ ਬਣਾਵੇ, ਉਹ ਭੱਜ ਲਗਏ ਆਪਾਂ। ਉਹ ਤਾਂ ਬਹਿ ਗਈ ਠੰਡੇ ਥਾਂ, ਕਹਿੰਦੀ ਮੈਂ ਤਾਂ ਨਹੀਂ ਗਰਮੀ 'ਚ ਖੜਦੀ। ਐਸ਼ ਆਪਾਂ ਦੋਨੇ ਇੱਕੋ ਜਿਹੇ ਹੀ ਆ ਨਾ। ਚੱਲ ਆ ਗਿਆ ਝੂਟਾ ਵੱਡਾ ਬੁੱਢਾ ਕੋਈ ਨਹੀਂ, ਮੈਂ ਚੱਲਿਆ, ਜੇ ਜਾਣਾ ਤਾਂ ਆ ਜੀ, ਮੈਂ ਨਹੀਂ, ਮੈਂ ਗੱਡੀ 'ਚ ਚੱਲਿਆ, ਮੈਥੋਂ ਨਹੀਂ ਭਕਾਈ ਹੁੰਦੀ। ਲਓ ਵੀ ਮਿੱਤਰੋ, ਪਹੁੰਚ ਗਏ ਆ ਮਨਪ੍ਰੀਤ ਦੇ ਪਿੰਡ। ਕਿੱਦਾਂ ਪ੍ਰੀਤੋ? ਕਮਲਾ ਗਈ, ਸਵੇਰ ਵਾਲੀ ਚੜਾਈ ਨਹੀਂ ਰਹੀ ਹਨਾ। ਸੋ ਆਵਾਜ਼ਾਂ ਆਉਂਦੀਆਂ ਪਈਆਂ ਇੱਧਰਲੀ ਸਾਈਡ ਤੋਂ। ਲਓ ਜੀ, ਇੱਧਰ ਸ਼ਾਮ ਹੋ ਗਈ ਹੈ, ਡੈਡੀ ਦੇ ਕਬੂਤਰ ਬੈਠੇ ਨਹੀਂਗੇ, ਡੈਡੀ ਬਿਠਾਈ ਜਾਂਦਾ ਉਹਨਾਂ ਨੂੰ। ਇਹ ਡੈਡੀ ਪਹਿਲੇ ਦਿਨ ਉਡਾਇਆ ਬੱਚਾ ਆਪਾਂ ਇਹ ਚੱਕ ਬਹਿ ਕੋਠੀ ਤੇ। ਗੁਰਦੁਆਰਾ ਸਾਹਿਬ 'ਚ ਬੋਲਣ ਦੀਆਂ ਆਵਾਜ਼ਾਂ ਆ ਚੁੱਕੀਆਂ ਜੀ। ਤੇ ਇੱਧਰ ਆਪਣੀ ਥਾਰ ਲੱਗੀ ਖੜੀ ਅੰਦਰ। ਤੇ ਸ਼ਾਮ ਦਾ ਮਾਹੌਲ। ਸੋ ਰੋਟੀ ਦਾ ਹੋ ਗਿਆ ਟਾਈਮ, ਸੋ ਖਾਣਾ ਆਪਾਂ ਖਾ ਲੈਣੇ ਇਸੇ ਟਾਈਮ ਤੇ ਹੀ, ਦਿਨ ਖੜੇ ਖੜੇ ਹੀ। ਮਗਰੋਂ ਫਿਰ ਫੈਟ ਵਧਣੀ ਸ਼ੁਰੂ ਹੋ ਜਾਂਦੀ ਜਦ ਜ਼ਿਆਦਾ ਹਨੇਰੇ ਖਾਂਦੇ ਆਪਾਂ ਹਨਾ।
ਸੋ ਕਿਚਨ ਦੇ ਵਿੱਚੋਂ ਮਹਿਕਾਂ ਆਉਣ ਲੱਗ ਗਈਆਂ ਨੇ। ਅੰਦਰ ਲਾਈਟਾਂ ਕਰਦੇ ਹਾਂ ਆਪਾਂ ਔਨ। ਮਹਿਕਾਂ ਆਉਂਦੀਆਂ ਕਿਚਨ ਦੇ ਵਿੱਚੋਂ, ਗੱਲਾਂ ਕਰਦੇ ਸੀ ਅਸੀਂ। ਕਿਚਨ ਦੇ ਵਿੱਚ ਮਹਿਕਾਂ ਆਉਂਦੀਆਂ ਪਈਆਂ। ਹਾਂ ਹਾਂ ਹਾਂ, ਲਓ। ਹਾਂ ਪੁੱਤ, ਪੱਖਾ ਚਲਾ ਦੇ। ਅੰਦਰਲਾ ਨਾ ਚਲਾਈ, ਅੰਦਰਲਾ ਰਹਿਣ ਦੇ ਚਲਾਉਣ ਨੂੰ।
ਮੈਂ ਚਲਾਈ ਪੁੱਤ ਮਿੱਠੂ ਤੈਨੂੰ ਵੀ ਗਰਮੀ ਆਉਂਦੀ ਹੈ? ਚਲੋ ਏਸੀ ਚਲਾ ਦਿੰਦੇ ਹਾਂ, ਕੋਈ ਨਾ।
ਏਸੀ ਚਲਾ ਲਾ ਫਿਰ, ਚੱਲੀ ਤੇ ਜਾਂਦਾ ਸੀ ਉੱਥੇ।
ਆਪਾਂ ਬੰਦ ਨਹੀਂ ਕਰਕੇ ਆਏ।
ਏਸੀ ਬੰਦ ਕਰਤਾ। ਤੈਨੂੰ ਕੈਂਬਰ ਪੈਣ ਲੱਗ ਜਾਂਦਾ ਛੇਤੀ, ਉਹਨੂੰ ਵੀ ਗਰਮੀ ਚ ਮਾਰਿਆ ਵਿਚਾਰੀ ਨੂੰ। ਚਲਾ ਲਾ ਪੁੱਤ, ਏਸੀ ਚਲਾ ਲਾ ਉੱਧਰ ਰਿਮੋਟ ਤੋਂ। ਪਰ ਉੱਥੇ ਉੱਧਰ ਮੋਟਰ ਚੱਲਦੀ ਹੋਣੀ ਹੈ ਨਾ। ਠੀਕ ਆ। ਲਓ ਤੁਹਾਨੂੰ ਬੁਲਾਉਣੇ ਆ ਮਾਤਾ ਜੀ ਨਾਲ। ਹੈਲੋ ਮਾਂ, ਕੀ ਹਾਲ ਆ?
ਠੀਕ ਹੈ, ਵਧੀਆ।
ਲਓ ਜੀ, ਰੋਟੀਆਂ ਲੈ ਰਹੀਆਂ ਨੇ ਹਨਾ, ਰਾਤ ਦੇ ਖਾਣੇ ਦਾ ਹੋ ਗਿਆ ਟਾਈਮ।
ਹਾਂ,
ਆਪਾਂ ਸਿਲੰਡਰ ਬਾਹਰ ਕੱਢਿਆ ਹੋਇਆ।
ਉਹ ਫਿਰ ਦੂਜੇ ਚੁੱਲ੍ਹੇ ਦਾ ਨਾ ਇਹ ਥੱਲੇ ਆ ਜਾਊ।
ਅੱਛਾ, ਇਹ ਅਲੱਗ ਦਾ ਕੀਤਾ ਹੋਇਆ ਨਾ।
ਇਹ ਜਿਹੜਾ, ਹਾਂ,
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਅੱਛਾ ਠੀਕ ਹੈ, ਠੀਕ ਹੈ। ਜਿਹੜਾ ਆਪਾਂ ਵਿੱਚ ਫਿਕਸ ਹੋਇਆ ਸੀ ਉਹ ਵੱਡਾ ਚੁੱਲ੍ਹਾ, ਇਹ ਉਹ ਥੱਲੇ ਇਹਦੇ ਉੱਤੇ ਵੈਸੇ ਆਰਜੀ ਰੱਖਿਆ ਹੋਇਆ ਹਨਾ ਵੈਸੇ ਹੀ।
ਉਹ ਥੱਲੇ ਆ। ਹਾਂ,
ਸਹੀ ਆ, ਸਹੀ ਆ। ਮੈਂ ਵੀ ਕਿਹਾ ਉਹ ਆਪਣੀ ਤਾਂ ਫਿਟਿੰਗ ਪ੍ਰੋਪਰ ਕੀਤੀ ਹੋਈ ਸੀ। ਆਹ ਦੇਖੋ ਜੀ, ਇਹ ਆਪਣਾ ਕਿਚਨ ਆ ਗਿਆ ਇੱਥੇ।
ਉਹ ਵਧੀਆ ਨਹੀਂ ਲੱਗਦਾ। ਦਿਖਾ ਦੇ ਕੀ ਕੀ ਬਣਾਇਆ।
ਹਾਂ, ਕਿਚਨ ਆ ਗਿਆ ਇੱਧਰ।
ਤੇਰੀਆਂ ਰੋਟੀਆਂ ਬਣ ਗਈਆਂ ਹੁਣ, ਸੋਨੂੰ ਤਾਂ ਇੱਧਰ ਵੜਨਾ ਹੀ ਨਹੀਂ ਹੈ ਨਾ।
ਸੋ ਨਾ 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 ਨਾ, ਆ ਗਿਆ ਕਿਚਨ ਆਪਣਾ। ਲਓ ਜੀ, ਅੱਜ ਹੋ ਗਿਆ ਮੁੱਦਾ ਇੱਥੇ ਇਦਾਂ ਕਿ ਆਪਾਂ ਮੱਕੀ ਦੀ ਰੋਟੀ ਘੱਟ ਖਾਂਦੇ ਆ ਤੇ ਇਧਰ ਮੱਕੀ ਦੀ ਰੋਟੀ ਬਣਨ ਲੱਗੀ ਹੈ ਨਾ।
ਹਾਂ, ਤੇ ਅਸੀਂ ਮੱਕੀ ਦੀ ਰੋਟੀ ਚਕਲੇ ਵੇਲਣੇ ਨਾਲ ਲਾਈ ਦੀ, ਨਿਰੀ ਮੱਕੀ।
ਚੱਕਣੇ ਵੇਲਣੇ ਨਾਲ।
ਹਾਂ, ਨਿਰੀ ਮੱਕੀ ਦੀ।
ਠੀਕ ਆ। ਮੈਂ ਮੱਕੀ ਦੀ ਰੋਟੀ ਘੱਟ ਖਾਂਦਾ, ਮੇਰੇ ਕੇ ਰੋਟੀ ਸਿੰਪਲ ਮਾਰ ਰਹੀਆਂ ਨੇ ਨਾ। ਮਨਪ੍ਰੀਤ ਨੇ ਖਾਣੀ ਮੱਕੀ ਦੀ ਰੋਟੀ। ਇੱਧਰ ਆਪਣੀ ਲੌਬੀ ਆ ਜਾਂਦੀ ਆ, ਲੌਬੀ ਵਾਲਾ ਏਰੀਆ ਆ ਜਾਂਦਾ ਸਾਰਾ ਇਹ। ਤੇ ਕੈਮਰੇ ਆਪਾਂ ਇੱਥੇ ਇਸ ਵਾਰ ਹੀ ਲਵਾਏ ਆ। ਸੋ ਇੱਥੋਂ ਆਪਣੇ ਸਾਰੇ ਘਰ ਦਾ ਦ੍ਰਿਸ਼ ਦਿਸਦਾ ਇੱਥੋਂ ਸਾਰਾ, ਜਿੰਨਾ ਇੱਥੇ ਆਪਾਂ ਆਪਣੀ ਲੌਬੀ ਦੇ ਵਿੱਚੋਂ ਆ ਸਾਰੇ 20 ਦੇ ਵਿੱਚ ਸਾਰੇ ਆਪਾਂ ਨੂੰ ਇੱਧਰ ਕੈਮਰੇ ਦਿਸਦੇ ਨੇ। ਉਹ ਉੱਧਰ ਗੱਡੀ ਖੜੀ ਹੈ, ਇੱਧਰ ਆਪਣੀ ਥਾਰ ਖੜੀ ਆ। ਆਪਾਂ ਲੌਬੀ 'ਚ ਖੜੇ ਆ ਜਿੱਥੇ ਮੈਂ ਵੀਡੀਓ ਸ਼ੂਟ ਕਰ ਰਿਹਾ। ਸੋ ਆਹ ਬੈਕ ਸਾਈਡ ਦੂਸਰੇ ਪਾਸੇ ਦਾ ਆ ਗਈ ਹੈ ਨਾ। ਸੋ ਆ ਦੋਨੇ ਸਾਈਡ ਲੱਗੇ ਹੋਏ ਆ ਕੈਮਰੇ, ਦੋਨੇ ਸਾਈਡ ਹੈ ਨਾ। ਠੀਕ ਆ। ਸੋ ਇੱਧਰ ਤੁਹਾਨੂੰ ਕੱਲ੍ਹ ਦਿਖਾਵਾਂਗੇ ਆਪਾਂ ਹਨਾ, ਉੱਪਰ ਹਜੇ ਹੈ ਨਹੀਂ। ਸੋ ਇੱਧਰ ਮਨਪ੍ਰੀਤ ਦੇ ਬ੍ਰਦਰ ਨੇ ਭਾਬੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਦੇਖ ਕਿੰਨੀਆਂ ਪਿਆਰੀਆਂ ਲੱਗਦੀਆਂ ਨੇ ਫੋਟੋਆਂ, ਦੇਖੋ। ਤੇ ਆ ਆ ਗਿਆ ਰੂਮ, ਆ ਬੈਠੀ ਆ ਪ੍ਰੀਤੋ। ਲਾਈਟ ਔਨ ਕਰਕੇ ਲੈ ਬਈ।
ਅੱਜ
ਮੰਮਾ ਨੇ ਰੋਟੀਆਂ ਲਾਹ ਲਈਆਂ ਵਾ, ਠੀਕ ਹੈ ਨਾ?
ਹੁਣ ਤੁਸੀਂ ਫੜ ਲਿਓ।
ਮੇਰੀਆਂ ਰੋਟੀਆਂ ਦੂਜੀਆਂ ਜਿਹੜੀਆਂ ਹੈਗੀਆਂ, ਦੂਜੀਆਂ ਸਿੰਪਲ ਲੱਥੀਆਂ ਵੀਆਂ। ਤੇ ਐਨ ਆਪਣਾ ਮਿੱਠੂ ਮੀਆਂ।
ਮੇਰੀਆਂ ਮੱਕੀ ਦੀਆਂ ਬਣ ਰਹੀਆਂ ਹਨਾ।
ਹਾਂ, ਮੱਕੀ ਦੀਆਂ ਆਪਾਂ ਸਿੰਪਲ ਖਾਂਦੇ, ਮੈਥੋਂ ਮੱਕੀ ਦੀ ਬਾਹਲੀ ਨਹੀਂ ਖਾਧੀ ਨਹੀਂ, ਪਤਾ ਨਹੀਂ ਕੀ ਗੱਲ ਆ।
ਮੈਨੂੰ ਬਹੁਤ ਟੇਸਟੀ ਲੱਗਦੀ।
ਮੱਕੀ ਵਾਲੇ ਗਾਹਕ ਇੱਧਰ ਬੈਠੇ।
ਮੈਂ ਸਾਗ ਨਾਲ ਰੋਟੀ ਖਾਊਂਗੀ, ਤੁਸੀਂ ਖਾਣੀ ਆ ਪਨੀਰ ਭੁਰਜੀ।
ਹੂੰ ਹੂੰ ਤੂੰ ਮੁੱਕਿਆਂ ਨਾਲ ਖਾਣੀ ਰੋਟੀ ਮੇਰੇ ਹਿਸਾਬ ਨਾਲ, ਘਸੁੰਨਾਂ ਦੇ ਨਾਲ।
ਨਹੀਂ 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 ਨਹੀਂ, ਉਹ ਆ ਜਾਓ ਆ ਜਾਓ।
ਲੜਨਾ? ਆ ਜਾ ਆ ਜਾ, ਹੁਣ ਤਾਂ ਇੱਧਰ ਮੇਰੇ
ਲੜਨ ਚ ਤਾਂ ਜਿੱਥੇ ਮਰਜ਼ੀ ਆ ਜਾਓ, ਲੜਨ ਚ ਨਹੀਂ ਮੈਂ ਥੱਕਦੀ। ਉਹਦੇ ਲਈ ਤਾਂ ਮੇਰੇ ਕੋਲ ਬਹੁਤ ਐਨਰਜੀ ਆ, ਮਾੜਾ ਜਿਹਾ ਗੁੱਸਾ ਚੜਾਉਣ ਦੀ ਲੋੜ ਆ ਮੈਨੂੰ, ਫਿਰ ਮੈਂ ਆਪ ਹੀ ਸਟਾਰਟ ਹੋ ਜਾਊਂਗੀ।
ਹੈਂ, ਲੜਨ ਨੂੰ ਕੱਲੀ ਨਹੀਂ, ਲੜਨ ਨੂੰ ਸਾਰੀਆਂ ਬੀਬੀਆਂ ਕਾਇਮ ਹੁੰਦੀਆਂ ਨੇ। ਹੈਂ, ਸਹੀ ਆ। ਪਤਾ ਨਹੀਂ ਕੀ ਗੱਲ। ਐਸ਼, ਤੂੰ ਮੇਰੇ ਨਾਲ ਆ ਜਾ, ਬੇਬੇ ਕੁੱਟਣੀ ਤੇਰੀ ਇੱਥੇ ਆਪਾਂ। ਹੈਂ, ਤਿਆਰ ਆ?
ਮੈਂ ਵੀ ਚੌਕੀ ਲਿਆ।
ਮੈਂ ਮਿਰਚ ਲੈ ਕੇ ਆਈ ਆ, ਵਾਓ।
ਅੱਛਾ ਲੈ, ਮਿੱਠੂ ਵਾਸਤੇ ਮਿਰਚ ਲਈ, ਉਹ ਭੱਜ ਕੇ ਬੁੱਕਲ 'ਚ ਜਾ ਵੜਿਆ ਤੇਰੇ ਕੋਲੇ, ਉਹਨੂੰ ਦਿਸੀ ਨਹੀਂ ਹਜੇ ਮਿਰਚ, ਦਿਸ ਗਈ ਲੱਗਦਾ।
ਦੇ ਦੇ ਪੁੱਤ, ਉਹਨੂੰ ਪਤਾ ਨਹੀਂ ਲੱਗਾ ਮਿਰਚ ਦਾ।
ਹਾਏ ਨਹੀਂ, ਉਹਨੂੰ ਸਭ ਪਤਾ, ਉਹ ਚੱਕ ਲਈ ਲੈ। ਹੈਂ,
ਉੱਥੇ ਖਾ ਪਿੱਛੇ ਹੋ ਕੇ ਬੇਕੂਫਾ।
ਆਈ ਆ ਫਿਰ।
ਓਏ ਆ ਗਈ ਕੋਲ ਚਿੱਤਰੀਆਂ ਕੋਲ ਆ।
ਇਹਦੀ ਨਜ਼ਾਰੇ ਆ ਪੂਰੇ ਇੱਥੇ।
ਚਿੱਤਰੀਆਂ ਕੋਲ।
ਬੁਟੀਕ ਦਾ ਕੰਮ ਕਰ ਕਰਕੇ ਮਨਪ੍ਰੀਤ ਗਈ ਆ ਥੱਕ, ਤੇ 2 ਦਿਨ ਹੁਣ ਕਹਿੰਦੀ ਮੈਂ ਸੁੱਤੀ ਰਹਿਣਾ ਇੱਥੇ, ਮੈਨੂੰ ਕਹਿੰਦੇ ਠਾਉਣਾ ਨਹੀਂ ਇੱਥੇ, ਕਿਉਂਕਿ ਐਸ਼ ਨੂੰ 2 ਛੁੱਟੀਆਂ ਸੀ ਤੇ ਪੇਪਰ ਪੂਰੇ ਖਤਮ ਹੋ ਗਏ ਆ, ਤੇ ਹੁਣ 2 ਛੁੱਟੀਆਂ, ਤੇ ਮੈਨੂੰ ਕਹਿੰਦੇ ਤੈਨੂੰ ਵੀ ਨਾਲ ਹੀ ਰੱਖਣਾ ਇੱਥੇ।
ਮੈਂ ਤਾਂ ਥੱਕ ਗਈ, ਮੈਂ ਇੱਥੇ ਆ ਕੇ ਨਾ।
ਹੂੰ ਮੈਂ ਜਾਣਾ, ਤੂੰ ਆ ਜੀ ਮਗਰੋਂ ਬੱਸ ਚੜ੍ਹ ਕੇ, ਛੱਡ ਚੱਲਿਆ ਤੈਨੂੰ ਮੈਂ।
ਜਾਓ, ਆਪਾਂ ਨੂੰ ਕੋਈ ਚੱਕਰ ਨਹੀਂਗਾ।
ਪੱਕੀ ਕੋਈ ਚੱਕਰ ਨਹੀਂ, ਬੱਸ ਤੇ ਆ ਜਾਏਗੀ?
ਨਾ, ਮੈਂ ਥਾਰ ਤੇ ਆਉਂਗੀ ਫਿਰ।
ਥਾਰ ਤੇ ਆਏਗੀ? ਥਾਰ ਚਲਾ ਕੇ ਲਿਆਏਗੀ? ਫੇਰ ਤਾਂ ਨਾ ਤੂੰ ਪਹੁੰਚੇ ਨਾ ਥਾਰ ਪਹੁੰਚੇ ਪਿੰਡ।
ਡੈਡੀ ਚਲਾਊਗਾ। ਨਹੀਂ, ਡੈਡੀ ਚਲਾਊਗਾ, ਮੈਂ ਨਹੀਂ ਚਲਾਉਂਦੀ।
ਅੱਛਾ, ਅੱਜ ਆਈ ਨਹੀਂ ਗਿਆ, ਮੈਂ ਤਾਂ ਬੱਸ ਤੇ ਆ ਜੂ। ਸੋ ਬੱਸ ਵਾਲਾ,
ਨਹੀਂ, ਬੱਸ ਵਾਲਾ ਕੰਮ ਨਹੀਂ ਮੇਰੇ ਤੋਂ ਹੋਣਾ।
ਹਾਂ, ਬੱਸਾਂ ਵਾਲਾ ਕੰਮ ਨਹੀਂ ਹੋਣਾ ਬਈ।
ਬੱਸ ਤੇ
ਹੁਣ ਜਦੋਂ ਏਸੀ ਵਾਲੀਆਂ ਗੱਡੀਆਂ 'ਤੇ ਬੰਦਾ ਜਾਣ ਗਿਆ ਜੀ ਨਾ, ਬੱਸਾਂ ਤੇ ਜਾਣਾ ਸੌਖਾ, ਇਹ ਨਹੀਂ ਜਾਂਦੀ ਬੱਸ ਤੇ ਹੁਣ। ਹੂੰ
ਲਓ ਜੀ, ਰੋਟੀ ਆਈ ਤੁਹਾਡੀ।
ਲਓ, ਇਹ ਖਾਣਾ ਆ ਗਿਆ ਮਾਤਾ ਲੈ ਕੇ। ਇਹ ਮਾਤਾ ਕਿਹਦੀ ਹੈ ਰੋਟੀ ਪਹਿਲਾਂ?
ਤੇ
ਮੇਰੀ
ਚਲੋ ਨਾਲੇ ਫੋਨ
ਮੇਰੀ ਬਾਅਦ ਚ
ਲੈ ਬਈ, ਮੇਰੀ
ਚਲਾ ਲਓ।
ਹੋਣੀ ਆ।
ਸਪੈਸ਼ਲ ਪਹਿਲਾਂ ਆ ਗਈ ਆ।
ਨਹੀਂ ਨਹੀਂ।
ਲਓ ਜੀ, ਘਰ ਦੀਆਂ ਹੋ ਰਹੀਆਂ ਸਫਾਈਆਂ। ਸੋ ਆਹ ਪੰਪ ਨਵਾਂ ਲੈ ਕੇ ਆਂਦਾ, ਮੈਂ ਤੇ ਮਨਪ੍ਰੀਤ ਮੋਗੋਂ ਲੈ ਕੇ ਆਏ ਸੀਗੇ, ਤੇ ਸੇਮ ਆਪਣੇ ਕੋਲ ਇਹਦੇ ਨਾਲ ਦਾ ਇੱਕ। ਪਾਣੀ ਦੀ ਵੇਸਟਿੰਗ ਬਹੁਤ ਜ਼ਿਆਦਾ ਘੱਟ ਹੁੰਦੀ ਆ, ਤੇ ਪਾਈਪ ਡਬਲ ਲੱਗੀ ਹੋਈ ਆ, ਉਹ ਲੱਗਾ ਹੋਇਆ ਪੰਪ ਨਿੱਕਾ ਜਿਹਾ। ਸੋ ਉਹਦੀ ਚੈਕਿੰਗ ਹੋ ਰਹੀ ਆ ਪੰਪ ਦੀ। ਉਹ ਜਮਾਂ ਨਿੱਕੀ ਜਿਹੀ ਚੀਜ਼ ਆ, ਤੇ ਪ੍ਰੈਸ਼ਰ ਇਹਦਾ ਬਹੁਤ ਜ਼ਿਆਦਾ ਆ। ਆਪਣੇ ਕੋਲ ਵੀ ਸੇਮ ਹੀ ਇਹਦੇ ਨਾਲ ਦਾ ਲੱਗਾ ਹੋਇਆ ਘਰੇ। ਇੱਦਾਂ ਬਾਲਟੀ 'ਚੋਂ ਪਾਣੀ ਲਈ ਜਾਂਦਾ ਇਹ।
ਤੇ ਐਸ਼ ਇੱਥੇ ਨਾਨਕੇ ਆ ਕੇ ਪੂਰਾ ਖੇਡਣ ਚ ਇੰਜੋਏ ਕਰ ਰਹੀ ਆ। ਐਸ਼ ਕੀ ਕਰਦਾ? ਤੇ ਇੱਧਰ ਥਾਂ ਦੀ ਗੋਡੀ ਵੀ ਹੋ ਰਹੀ ਇੱਧਰ। ਆਪਾਂ ਕੀ ਕਰਦੇ ਆ ਐਸ਼? ਕਾਹਦੇ 'ਚ ਲੱਗੇ ਹੋਏ ਆ? ਹਾਂ, ਇਹ ਕਦੋਂ ਤੋੜੀ ਜਾਨੀ ਆ?
ਇਹ ਥੱਲੇ ਕਿਉਂ ਆ?
ਹਾਂ, ਥੱਲੇ ਡਿੱਗਿਆ ਇਹ, ਤੋੜਨਾ ਇਹਨੂੰ ਫਿਰ। ਇਹ ਕੀ ਚੀਜ਼ ਆ ਯਾਰ? ਨਵੀਂ ਚੀਜ਼ ਹੀ ਹੈ ਤਾਂ ਕੋਈ।
ਆ ਚੱਲ, ਹੁਣ ਮੈਂ ਇੱਧਰ ਚੱਲਾਂ।
ਅੜ ਜਾ ਕਰਾਂ, ਕਿੱਧਰ ਚੱਲੀ ਆ? ਫੜ ਲੋ, ਫੜ ਲੋ ਕਰਾਂ, ਫੜ ਲੋ ਕਰਾਂ। ਕੀ ਆ ਗਿਆ ਸੀ?
ਆ ਦੇਖੋ, ਉਸ ਨਵੀਂ ਚੀਜ਼ ਮਿਲੀ ਆ।
ਕੀ ਆ?
ਬੱਚਾ।
ਅੱਛਾ,
ਇਹ ਕੀ ਆ?
ਇਹ ਪੁੱਤ ਕੁਛ ਨਹੀਂ ਕਹਿੰਦੀ, ਇਹ ਊਂ ਹੀ ਆ ਗਈ ਆ, ਇਹ ਕੁਛ ਨਹੀਂ ਕਹਿੰਦੀ।
ਇਹ
ਫੜ ਲਾ, ਫੜ ਲਾ, ਫੜ ਲਾ, ਨਹੀਂ ਕੁਛ ਨਹੀਂ ਕਹਿੰਦੀ। ਫੜ ਲਾ, ਫੜ ਲਾ, ਨਹੀਂ ਕਹਿੰਦੀ ਕੁਛ। ਮੈਂ ਕਹਤਾ ਜਦੋਂ ਫੜ ਲਾ, ਪੱਕੇ ਥਾਂ ਤੇ ਆ ਗਈ ਪੁੱਤ।
ਤਾਂ ਇਹ ਕਿਹਦੀ ਆ?
ਇਹਨੂੰ ਬਾਹਰ ਨੂੰ ਕੱਢ ਦੇ, ਕੁਛ ਨਹੀਂ ਕਹਿੰਦੀ ਇਹ।
ਔਰ
ਹਾਂ ਓਏ, ਮੰਮਾ ਕੋਲ ਬੈਠੇ ਪੁੱਤ। ਮਾਨੋ,
ਆਹੋ ਲੈਣਾ।
ਮਾਨੋ, ਵੇ ਕਿੱਡਾ ਵੱਡਾ ਦੁੱਧ ਪੀ ਜਾਂਦਾ ਐਸ਼ੂ।
ਆ ਮੈਂ ਆਹ
ਮਾਨੋ,
ਆ ਦੇਖੋ, ਬਿੱਲੀ ਤੇ ਫੁੱਲੇ ਚੱਕਨੇ ਆ ਮੈਂ।
ਤੂੰ ਵੀ ਸਾਡਾ ਨਿੱਕਾ ਜਿਹਾ ਬੂੰਗੜਾ ਐ, ਬੂੰਗੜੇ ਆ ਨਾ। ਵੱਡੂਗੀ, ਰਹਿਣ ਦੇ, ਇਹ ਵੱਡੂਗੀ ਇਹ।